ਹਾਂਜੀ।
ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ?
ਹਾਂਜੀ, ਕਿਵੇਂ ਹੋ? ਠੀਕ ਠਾਕ ਜੀ, ਚੜ੍ਹਦੀ ਕਲਾ। ਤੇ ਮੈਂ ਵੀ ਠੀਕ ਆ ਜੀ, ਵਧੀਆ ਠੀਕ ਠਾਕ, ਅਸੀਂ ਦੋਨੇ ਠੀਕ ਆ। ਤੇ ਤੁਹਾਡੇ ਨਾਲ ਇੱਕ ਅੱਜ ਦਾ ਕਿੱਸਾ ਸਾਂਝਾ ਕਰਨਾ, ਜੋ ਵੈਸੇ ਤਾਂ ਚਲੋ ਕਿਸੇ ਕਈ ਮੈਂ ਹੰਢਾਏ ਨੇ ਤਜਰਬਾ ਕਾਫੀ ਹੰਢਾਇਆ ਮੈਂ ਇਸ ਚੀਜ਼ ਵਿੱਚ, ਤੇ ਜੋ ਮੈਂ ਤੁਹਾਨੂੰ ਪਤਾ ਵੀ ਰੋਜ਼ ਰੋਜ਼ਾਨਾ ਆਪਣੀ ਜ਼ਿੰਦਗੀ ਨਾਲ ਸੰਘਰਸ਼ ਕਰ ਰਿਹਾ ਮੈਂ, ਤੇ ਤੁਹਾਡੇ ਨਾਲ ਮੈਂ ਇੱਕ ਕਿੱਸਾ ਸਾਂਝਾ ਕਰਦਾ ਵੀ ਆਪਣਾ ਦਿਮਾਗ ਕਿਸ ਤਰੀਕੇ ਨਾਲ ਕੰਮ ਕਰਦਾ ਏ। ਜੇ ਜਿਵੇਂ ਦਾ ਅਸੀਂ ਸੋਚਦੇ ਹਾਂ ਉਵੇਂ ਦਾ ਹੀ ਦਿਮਾਗ ਜਿਹੜਾ ਰਿਐਕਟ ਕਰਦਾ ਏ। ਤੇ ਬਾਕੀ ਨਾਲ ਨਾਲ ਤੁਹਾਡੇ ਨਾਲ ਗੱਲਾਂ ਬਾਤਾਂ ਕਰਾਂਗੇ ਅਸੀਂ। ਤੇ ਮੈਂ ਥੋੜ੍ਹਾ ਹੁਣੇ ਮੈਂ ਵੈਸੇ ਨਹਾ ਕੇ ਹਟਿਆ, ਸੋਚਿਆ ਚਲੋ ਤੁਹਾਡੇ ਨਾਲ ਕਿੱਸਾ ਸਾਂਝਾ ਕਰਦੇ ਹਾਂ ਆਪਾਂ, ਤੇ ਆਪਾਂ ਚਾਹ ਪੀਵਾਂਗੇ ਹੌਲੀ ਹੌਲੀ ਤੇ ਫਿਰ ਤੁਹਾਡੇ ਨਾਲ ਗੱਲਾਂ ਬਾਤਾਂ ਕਰਾਂਗੇ ਜ਼ਰੂਰ।
ਹਾਂਜੀ। ਹੂੰ।
ਤੁਸੀਂ ਪੀਣੀ ਚਾਹ?
ਨਹੀਂ।
ਨਹੀਂ?
ਨਹੀਂ। ਦੱਸੋ ਸਟੋਰੀ।
ਹਾਂ ਹਾਂ ਹਾਂਜੀ। ਤੇ ਕੱਲ ਕੱਲ ਦਾ ਨਾ ਮੈਂ ਜਦੋਂ ਐਕਸਰਸਾਈਜ਼ ਕੀਤੀ ਆਪਣੀ ਸ਼ਾਮੀ, ਥੈਰੇਪਿਸਟ ਘਰੇ ਆ, ਤੁਹਾਨੂੰ ਪਤਾ ਆਉਂਦੇ ਨੇ, ਥੈਰੇਪੀ ਕਰਾ ਕੇ ਮੈਂ ਜਦੋਂ ਥੈਰੇਪੀ ਕਰਨ ਦੇ ਤੁਰੰਤ ਹੀ ਲਗਭਗ ਇੱਕ ਡੇਢ ਘੰਟਾ ਜਦੋਂ ਹੋਇਆ ਸੀ ਨਾ, ਮੈਨੂੰ ਮੈਨੂੰ ਥੋੜ੍ਹਾ ਜਿਹਾ ਨਾ ਆਪਣੀ ਬੋਡੀ 'ਚ ਅਲੱਗ ਜਿਹਾ ਫੀਲ ਹੋਣ ਲੱਗਿਆ। ਤੇ ਮੈਂ ਇਹ ਚੀਜ਼ ਨੂੰ ਮੈਂ ਮਹਿਸੂਸ ਕੀਤਾ ਜਦੋਂ, ਤੇ ਮੈਨੂੰ ਲੱਗਿਆ ਵੀ ਸਰੀਰ 'ਚ ਕੁਝ ਨਾ ਕੁਝ ਸਹੀ ਹੈ ਨਹੀਂ ਹੈ। ਤੇ ਸਰੀਰ 'ਚ ਮੇਰੀ ਅਕੜਾਪਨ ਬਹੁਤ ਆ ਗਈ ਤੇ ਗਰਦਨ ਪਿੱਛੇ ਦਰਦ ਹੋਣ ਲੱਗ ਪਈ ਮੇਰੀ, ਸਿਰ ਦਰਦ ਹੋਣ ਲੱਗ ਪਿਆ। ਤੇ ਮੈਨੂੰ ਲੱਗਿਆ ਚਲੋ ਮੈਂ ਕਿਹਾ ਸ਼ਾਇਦ ਐਕਸਰਸਾਈਜ਼ ਕਰਕੇ ਮੈਨੂੰ ਇਹ ਦਿੱਕਤ ਆਉਂਦੀ ਹੋਣੀ, ਤੇ ਚਲੋ ਕੋਈ ਗੱਲ ਨਹੀਂ। ਮੈਂ ਐਕਸਰਸਾਈਜ਼ ਕੀਤੀ ਵਧੀਆ ਬੈਠ ਕੇ ਇੱਥੇ ਹੀ ਆ ਚੇਅਰ ਤੇ, ਤੇ ਉਹ ਤੋਂ ਬਾਅਦ ਫਿਰ ਰੈਸਟ ਕੀਤੀ, ਠੰਡ ਬਹੁਤ ਸੀ। ਵਾਈਫ ਨੇ ਇੱਕ ਕਾੜਾ ਬਣਾਇਆ, ਕਾੜਾ ਹੁੰਦਾ ਇੱਕ ਆਪਣਾ ਜਿਹੜਾ ਮਤਲਬ ਦੇਸੀ ਕਾੜਾ ਕਹਿੰਦੇ ਆਪਾਂ ਇਹਨਾਂ ਨੂੰ, ਬਣਾਉਣਾ ਬਣਾਉਣਾ ਆਉਂਦਾ ਏ, ਬਿਨਾਂ ਮਤਲਬ ਮਸਾਲਿਆਂ ਦਾ ਬਣਦਾ ਉਹ। ਤੇ ਉਹ ਆਪਾਂ ਪੀਤਾ ਸੌਣ ਤੋਂ ਪਹਿਲਾਂ। ਰਾਤ ਨੂੰ ਰੋਟੀ ਅਸੀਂ ਖਾਂਦੇ ਨਹੀਂ ਆ, ਤੇ ਉਹ ਹੁੰਦਾ ਵੀ ਆਪਣੀ ਬੋਡੀ ਪੂਰੀ ਮੇਰੀ ਗਰਮ ਰਹੇ, ਕਿਉਂਕਿ ਜਿੱਦਾਂ ਹੁਣ ਰੂਟੀਨ ਚੱਲਦੀ ਹੈ ਮੇਰੀ, ਮੇਰੇ ਪਿਛਲੇ ਮਹੀਨੇ ਆਪਰੇਸ਼ਨ ਹੋਇਆ, ਉਹਦੇ ਕਰਕੇ ਬੋਡੀ ਜਿਹੜੀ ਮੇਰੀ ਨਾ ਮਤਲਬ ਬੋਡੀ ਨੂੰ ਠੰਡ ਬਹੁਤ ਲੱਗਦੀ। ਹੁਣ ਵੀ ਤੁਹਾਨੂੰ ਦੇਖਿਆ ਵੀ ਮੈਂ ਦੇਖੋ ਕੰਬਲ ਲਿਆ ਵਾ ਇੱਕ ਇੱਕ ਕੰਬਲ ਉੱਪਰ ਲਿਆ ਵਾ ਮੈਂ, ਮੈਨੂੰ ਠੰਡ ਬਹੁਤ ਲੱਗਦੀ, ਖਾਸ ਕਰ ਆਹ ਜਿਹੜੀ ਰਾਈਟ ਸਾਈਡ ਤੇ ਨਾ ਪੂਰੀ ਬੋਡੀ ਮੇਰੀ ਮਤਲਬ ਬਰਫ਼ ਵਾਂਗੂ ਹੋ ਜਾਂਦੀ ਹੈ। ਉਹਦੇ ਨਾਲ ਮੈਨੂੰ ਪਸੀਨਾ, ਠੰਡਾ ਪਸੀਨਾ ਆਉਂਦਾ ਮੂੰਹ ਤੇ, ਤੇ ਉਹ ਫਿਰ ਦਿੱਕਤ ਜ਼ਿਆਦਾ ਆਉਂਦੀ ਮੈਨੂੰ। ਹਰ ਟਾਈਮ ਜਿੱਦਾਂ ਕੋਈ ਨਾ ਕੋਈ ਚੀਜ਼ ਗਰਮ ਚੀਜ਼ ਲੈਣੀ ਪੈਂਦੀ ਤਾਂ ਕਿ ਬੋਡੀ ਦਾ ਜਿਹੜਾ ਟੈਂਪਰੇਚਰ ਮੇਨਟੇਨ ਰਹੇ। ਤੇ ਉਦੋਂ ਬਾਅਦ ਕੱਲ੍ਹ ਫਿਰ ਜਦੋਂ ਮਤਲਬ ਸ਼ਾਮੀ ਐਕਸਰਸਾਈਜ਼ ਕੀਤੀ ਮੈਂ, ਰਾਤ ਅਸੀਂ ਮਤਲਬ ਚਾਹ ਪੀ ਕੇ ਜਿਹੜਾ ਇਹਨਾਂ ਨੇ ਚਾਹ ਬਣਾਈ ਸੀ, ਉਹਤੋਂ ਬਾਅਦ ਆਪਾਂ ਸੌਣ ਚਲੇ ਗਏ। ਰਾਤ ਸੁੱਤੇ ਵਧੀਆ, ਰਾਤ ਮੈਂ ਵਧੀਆ ਨੀਂਦ ਆਈ ਮੈਨੂੰ। ਤੇ ਕੋਈ ਰਾਤ ਮੈਨੂੰ ਕੋਈ ਮਤਲਬ ਦਰਦ ਮੇਰੇ ਹੈਗੀ ਸੀ ਬੋਡੀ 'ਚ, ਮੈਨੂੰ ਅਲੱਗ ਫੀ ਫੀਲ ਹੋ ਰਿਹਾ ਸੀ, ਤੇ ਮੈਨੂੰ ਲੱਗਿਆ ਵੀ ਸ਼ਾਇਦ ਵੈਸੇ ਹੀ ਐਕਸਰਸਾਈਜ਼ ਕਰਕੇ ਮੈਨੂੰ ਦਰਦ ਹੁੰਦੀ ਹੋਵੇ। ਤੇ ਰਾਤ ਵਧੀਆ ਨੀਂਦ ਆਈ, ਸਵੇਰੇ ਹੋ ਗਈ। ਸਵੇਰੇ ਜਦੋਂ ਉੱਠਿਆ ਮੈਂ ਤਾਂ ਪੂਰੀ ਬੋਡੀ ਮੇਰੀ ਅਕੜਾਈ ਹੁੰਦੀ ਵੈਸੇ ਨੋਰਮਲ ਦਿਨਾਂ 'ਚ ਵੀ, ਤੇ ਰਾਤ ਬੋਡੀ ਮੇਰੀ ਪੂਰੀ ਅਕੜਾਈ ਹੋਈ ਸੀ। ਬੋਡੀ ਅਕੜਾਉਣ ਤੋਂ ਬਾਅਦ ਜਦੋਂ ਉੱਠਿਆ ਮੈਂ ਸਵੇਰੇ, ਦਰਦ ਹੋਵਾ ਮੇਰੇ ਪੂਰੇ ਗਲ ਵਿੱਚ, ਛਾਤੀ ਦਰਦ ਹੋਵੇ, ਪਿੱਛੇ ਬੈਕ 'ਚ ਦਰਦ ਹੋਵੇ। ਤੇ ਮੈਂ ਕਿਹਾ ਪਤਾ ਨਹੀਂ ਕੀ ਗੱਲ ਹੋ ਗਈ। ਮੈਂ ਵਾਈਫ ਨੂੰ ਕਿਹਾ, ਮੈਂ ਕਿਹਾ ਬਈ ਮੇਰਾ ਦਰਦ ਹੁੰਦਾ ਪਿੱਛੇ, ਤੇ ਮੈਂ ਕਿਹਾ ਪਤਾ ਨਹੀਂ ਵੀ ਮੈਂ ਸੁੱਤਾ ਵੀ ਰਾਤ ਵਧੀਆ ਏ, ਵੀ ਪਤਾ ਨਹੀਂ ਕੀ ਗੱਲ ਹੋ ਗਈ। ਇਹਨਾਂ ਨੇ ਕਿਹਾ ਵੀ ਸ਼ਾਇਦ ਵੀ ਜਿੱਦਾਂ ਕੱਲ੍ਹ ਐਕਸਰਸਾਈਜ਼ ਹੋ ਕੀਤੀ ਹੈ, ਵੀ ਸ਼ਾਇਦ ਉਹਦੇ ਕਰਕੇ ਹੋਵੇ। ਤੇ ਮਤਲਬ ਸਮਾਂ ਲੰਘਦਾ ਗਿਆ।
ਹਾਂਜੀ, ਅਸੀਂ ਨਾਸ਼ਤਾ ਕੀਤਾ।
ਤੇ ਨਾਲੇ ਹੀ ਜਿਹੜੀ ਐਕਸਰਸਾਈਜ਼ ਕਰਕੇ ਅਸੀਂ ਫਿਰ ਇੱਥੇ ਜਿਹੜੀ ਸਾਡੀ ਅਗਲੀ ਰੂਟੀਨ ਹੁੰਦੀ ਉਹ ਆਪਾਂ, ਮੈਂ ਇੱਥੇ ਬਾਹਰ ਆ ਗਿਆ।
ਠੀਕ।
ਤੇ ਬਾਹਰ ਆਉਣ ਤੋਂ ਬਾਅਦ ਜਦੋਂ ਫਿਰ ਸ਼ਾਮ ਨੂੰ, ਸ਼ਾਮ ਦੇ ਲਗਭਗ ਚਾਰ ਕੁ ਵੱਜ ਗਏ ਸੀ, ਚਾਰ ਵਜੇ ਫਿਰ ਮੇਰਾ ਦਰਦ ਹੋਰ ਵੱਧ ਗਿਆ।
ਹਾਂਜੀ ਹਾਂਜੀ।
ਬੈਕ 'ਚ ਦਰਦ ਹੋਣ ਲੱਗ ਪਈ, ਪਿੱਛੇ ਨੱਕ ਗਰਦਨ ਮੇਰੀ ਦਰਦ ਹੋਣ ਲੱਗ ਪਈ, ਸਿਰ ਦੁਖਣ ਲੱਗ ਪਿਆ। ਚਾਰ ਕੁ ਵਜੇ ਦੇ ਕਰੀਬ ਅਸੀਂ ਇੱਥੇ ਲਗਭਗ ਸ਼ਾਮ ਦੇ ਜਦੋਂ ਪਹੁੰਚੇ ਤੇ ਦਰਦ ਮੇਰਾ ਬੋਡੀ 'ਚ ਹੋਰ ਹੋਣਾ ਹੁਣ ਸ਼ੁਰੂ ਹੋ ਗਿਆ।
ਹਾਂਜੀ ਹਾਂਜੀ। ਠੀਕ।
ਦਵਾਈ ਵੈਸੇ ਮੈਂ ਲਈ ਨਹੀਂ ਹੈ, ਕਿਉਂਕਿ ਜਦੋਂ ਦਵਾਈ ਵਾਈਫ ਨੇ ਮੈਨੂੰ ਕਿਹਾ ਵਾ ਹਮੇਸ਼ਾ ਹੀ ਵੀ ਦਵਾਈ ਜਿੰਨੀ ਆਪਾਂ ਘੱਟ ਖਾਈਏ ਉਹਦਾ ਉਹਦਾ ਜ਼ਿਆਦਾ ਬੈਨੀਫਿਟ ਹੁੰਦਾ। ਜਦੋਂ ਬੋਡੀ ਬਿਲਕੁਲ ਹੀ ਦਰਦ ਜ਼ਿਆਦਾ ਵੱਧ ਜਾਵੇ ਜਾਂ ਕੋਈ ਦਿੱਕਤ ਜ਼ਿਆਦਾ ਹੋ ਜਾਵੇ, ਫਿਰ ਆਪਾਂ ਨੂੰ ਦਵਾਈ ਲੈਣੀ ਚਾਹੀਦੀ। ਸੋ ਇਹਨਾਂ ਦੀ ਮੈਂ ਗੱਲ ਮੰਨੀ, ਉਹ ਦਵਾਈ ਮੈਂ ਲਈ ਨਹੀਂ ਆ। ਤੇ ਫਿਰ ਸ਼ਾਮ ਨੂੰ ਚਾਰ ਕੁ ਵਜੇ, ਅੱਜ ਵੈਸੇ ਰੂਟੀਨ ਮੇਰੀ ਹੁੰਦੀ ਹੈ ਹਰ ਦੂਏ ਜਾਂ ਤੀਏ ਦਿਨ ਨਹਾਉਣਾ ਹੁੰਦਾ ਮੈਂ, ਅੱਜ ਦਿਨ ਮੇਰਾ ਨਹਾਉਣੇ ਦਾ ਸੀ। ਸ਼ਾਮ ਨੂੰ ਜਦੋਂ ਮੇਰੀ ਬੋਡੀ ਪੂਰੀ ਮੰਨ ਲਓ ਬੋਡੀ ਦਾ ਕੜਾਪਨ ਵੱਧ ਗਿਆ, ਮੈਨੂੰ ਲੱਗਿਆ ਵੀ ਮੈਨੂੰ ਬੁਖਾਰ ਚੜ੍ਹਨਾ, ਇੱਕ ਮੇਰੀਆਂ ਬਾਹਾਂ ਦਰਦ ਹੋਣ ਲੱਗ ਪਈਆਂ, ਬੈਕ ਦਰਦ ਹੋਣ ਲੱਗ ਪਈ, ਤੇ ਮੇਰਾ ਫਿਰ ਮਨ ਕੀਤਾ ਮੈਂ ਕਿਹਾ ਵੀ ਮੈਂ ਨਹਾਉਣਾ ਨਹੀਂ ਹੈ। ਤੇ ਉਹਦੇ ਬਾਅਦ ਮੈਂ ਸੋਚਿਆ ਚਲੋ ਮੈਂ ਕਿਹਾ ਵੀ ਇਹਨਾਂ ਨੇ ਮੈਨੂੰ ਕਿਹਾ ਬਈ ਨਹਾਉਣਾ ਜ਼ਰੂਰੀ ਆ, ਵੀ ਅੱਜ ਰੂਟੀਨ ਹੈ, ਰੂਟੀਨ ਤਾਂ ਜਿਹੜੀ ਆ ਆਪਾਂ ਕਰਨੀ ਕਰਨੀ ਹੈ।
ਠੀਕ ਹੈ। ਯੈਸ ਯੈਸ, ਠੀਕ ਹੈ।
ਤੇ ਫਿਰ ਉਹਦੇ ਬਾਅਦ ਮੈਂ ਉਸ ਮੈਂ ਕਿਹਾ ਚਲੋ ਵੀ ਦਰਦ ਮੇਰਾ ਵੱਧ ਗਈ, ਹੁਣ ਦਵਾਈ ਦੇ ਦਿਓ ਮੈਨੂੰ, ਵੀ ਹੁਣ ਮੈਂ ਮੈਂ ਤੇ ਦਰਦ ਮਹਿਸੂਸ ਨਹੀਂ ਹੋ ਰਿਹਾ ਸਿਰ ਦਾ। ਦਵਾਈ ਲਈ ਮੈਂ ਨਹਾਉਣਾ ਮੈਂ ਸਟਾਰਟ ਕਰ ਦਿੱਤਾ। ਇਹਨਾਂ ਨੇ ਤਿਆਰੀ ਕੀਤੀ ਨਹਾਉਣ ਦੀ, ਅੰਦਰ ਰਸੋਈ 'ਚ ਨਹਾਤਾ ਮੈਂ, ਬਾਹਰ ਠੰਡ ਬਹੁਤ ਸੀ। ਤੇ ਨਹਾ ਕੇ ਫਿਰ ਮੈਂ ਜਦੋਂ ਬੋਡੀ ਮੈਨੂੰ ਜਦੋਂ ਨਹਾਤਾ ਮੈਂ ਇੱਕ ਵਾਰੀ ਝਟਕਾ ਲੱਗਿਆ ਬੋਡੀ ਨੂੰ, ਕਾਫੀ ਮੈਨੂੰ ਦਰਦ ਹੋਇਆ ਬੈਕ 'ਚ ਵੀ, ਸਿਰ 'ਚ ਵੀ। ਕਿ ਤੁਹਾਨੂੰ ਪਤਾ ਇੱਕਦਮ ਬੋਡੀ ਨੂੰ ਇਹੋ ਜਿਹੇ ਹਾਲਾਤਾਂ 'ਚ ਜਦੋਂ ਬੋਡੀ ਨੂੰ ਸਹੀ ਲੱਗਦਾ ਨਾ ਹੋਵੇ ਤੇ ਆਪਾਂ ਨਹਾਉਣਾ ਹੋਵੇ ਜਾਂ ਕੋਈ ਹੋਰ ਐਕਟੀਵਿਟੀ ਕਰਨੀ ਹੋਵੇ ਤਾਂ ਬੰਦੇ ਦਾ ਮਨ ਨਹੀਂ ਕਰਦਾ। ਇੱਦਾਂ ਮਨ ਮੇਰਾ ਵੀ ਨਾ ਕੀਤਾ। ਫਿਰ ਮੈਂ ਮਨ ਮਾਰਿਆ, ਮੈਂ ਨਹੀਂ ਵੀ ਵੀ ਦਿਮਾਗ ਨੂੰ ਦਿਮਾਗ ਜਿਹੜੀ ਨੈਗੇਟਿਵਿਟੀ ਆ, ਜਿਹੜੀਆਂ ਜਿਹੜੀਆਂ ਚੀਜ਼ਾਂ ਹੈ, ਇਹ ਦਿਮਾ- ਇਹ ਦਿਮਾਗ 'ਤੇ ਆਪਾਂ ਹੈਵੀ ਨਹੀਂ ਹੋਣ ਦੇਣੀਆਂ, ਭਾਰੀ ਨਹੀਂ ਪੈਣ ਦੇਣੀਆਂ। ਤੇ ਮੈਂ ਨਹਾਤਾ, ਨਹਾ ਕੇ ਮੰਨ ਲਓ ਵਧੀਆ ਦੁਬਾਰਾ ਕੱਪੜੇ ਕੁਪੜੇ ਚੇਂਜ ਕੀਤੇ, ਵਧੀਆ ਮੈਨੂੰ ਚੰਗਾ ਮਹਿਸੂਸ ਹੋਇਆ। ਤੇ ਬਾਕੀ ਫਿਰ ਦਵਾਈ ਦਵਾਈ ਵੀ ਸੀ ਜਿਹੜੀ ਲਈ ਮੈਂ, ਦਵਾਈ ਨੇ ਵੀ ਚੰਗਾ ਇਫੈਕਟ ਕੀਤਾ ਮੈਨੂੰ। ਬਾਕੀ ਮੈਂ ਆਪਣੇ ਜਿਹੜੀ ਮੰਨ ਲਓ ਮੈਂਟੈਲਿਟੀ, ਦਿਮਾਗ ਪੱਖੋਂ ਵੀ ਮੈਂ ਆਪਣੇ ਆਪ ਨੂੰ ਮਜ਼ਬੂਤ ਕੀਤਾ ਵੀ ਨਹੀਂ ਕੋਈ ਗੱਲ ਨਹੀਂ, ਦਰਦ ਹੁੰਦਾ ਦਰਦ ਆਪੇ ਘਟ ਜਾਊਗਾ। ਤੇ ਨਹਾਉਣ ਤੋਂ ਬਾਅਦ ਫਿਰ ਇੱਥੇ ਮੈਂ ਅੱਜ ਬੈਠਿਆ ਇਸ ਕਰਕੇ ਵੀ ਚਲੋ ਤੁਹਾਡੇ ਨਾਲ ਵੀ ਇੱਕ ਇਹਦਾ ਕਿੱਸਾ ਆਪਾਂ ਸਾਂਝਾ ਕਰੀਏ।
ਹਾਂਜੀ, ਬਿਲਕੁਲ।
ਤੇ ਅਸੀਂ ਇਹ ਕਿੱਸਾ ਤੁਹਾਡੇ ਨਾਲ ਸਾਂਝਾ ਤਾਂ ਕੀਤਾ ਅੱਜ ਵੀ ਮਤਲਬ ਦਿਮਾਗ ਤੇ ਜੋ ਅਸੀਂ ਦਿਮਾਗ ਤੋਂ ਸੋਚਦੇ ਹਾਂ, ਜਿਵੇਂ ਅਸੀਂ ਦਿਮਾਗ 'ਚ ਸੋਚਾਂਗੇ ਉਸੇ ਤਰ੍ਹਾਂ ਬੋਡੀ ਰਿਐਕਟ ਕਰਦੀ ਹੈ ਸਿਰ ਤੋਂ।
ਹਾਂਜੀ ਹਾਂਜੀ।
ਤੇ ਅੱਜ ਦਾ ਕਿੱਸਾ ਇਹੀ ਮਤਲਬ ਇਹ ਸੀ ਆਪਾਂ ਵੀ ਜੇ ਮੈਂ ਰਾਤ ਹੀ ਮਤਲਬ ਦਵਾਈ ਲੈ ਲੈਂਦਾ, ਜੇ ਮੈਂ ਜਾਂ ਮੈਂ ਬੈੱਡ 'ਤੇ ਪਿਆ ਰਹਿੰਦਾ, ਹਾਏ ਮੈਂ ਬਿਮਾਰ ਹੋ ਗਿਆ, ਮੈਨੂੰ ਚੰਗਾ ਮਹਿਸੂਸ ਨਹੀਂ ਹੋ ਰਿਹਾ, ਤਾਂ ਮੈਂ ਬੈੱਡ 'ਤੇ ਪਿਆ ਰਹਿਣਾ ਸੀ। ਦਿਮਾਗ ਨੇ ਵੀ ਇਹੀ ਸੋਚਣਾ ਸੀ ਵੀ ਬਿਮਾਰ ਹੋ ਗਿਆ, ਬਿਮਾਰ ਹੋ ਗਿਆ। ਸੋ ਰਾਤ ਦਾ ਹੀ ਮੈਂ ਮੰਨ ਲਓ ਦੇਖੋ ਰਾਤ ਤੋਂ ਹੀ ਦਵਾਈ ਲਈ ਨਹੀਂ ਹੈ, ਨਾ ਮੈਂ ਆਪਣੇ ਨੂੰ ਆਪਣੇ ਨੂੰ ਬਿਮਾਰ ਮਹਿਸੂਸ ਕੀਤਾ। ਮੈਂ ਜਿਹੜੀ ਰੂਟੀਨ ਸੀ ਆਪਣੀ, ਉਹ ਮੈਂ ਰੂਟੀਨ ਜਿਹੜੀ ਚੱਲਦੀ ਰੱਖੀ ਸਵੇਰ ਦੀ, ਤੇ ਸ਼ਾਮ ਨੂੰ ਆ ਕੇ ਦਰਦ ਮੇਰਾ ਬਹੁਤ ਜ਼ਿਆਦਾ ਵੱਧ ਗਿਆ, ਤਾਂ ਫਿਰ ਮੈਂ ਦਵਾਈ ਲਈ ਉਹ ਨਾਲ। ਫਿਰ ਮੈਂ ਸੋਚਿਆ ਵੀ ਨਹੀਂ ਯਾਰ ਕੋਈ ਗੱਲ ਨਹੀਂ ਵੀ ਨਹਾਉਣ ਤੋਂ ਦਵਾਈ ਲੈਣ ਤੋਂ ਬਾਅਦ ਵੀ ਮੰਜੇ 'ਤੇ ਨਹੀਂ ਪਿਆ ਰਹਿਣਾ ਆਪਾਂ। ਇੱਥੇ ਮੈਂ ਬੈਠੇ ਹਾਂ, ਇੱਥੇ ਆ ਕੇ ਬੈਠ ਕੇ ਸੋਚਿਆ ਮੈਂ ਕਿਹਾ ਚਲੋ ਚਾਹ ਪੀਂਦੇ ਹਾਂ, ਨਾਲੇ ਨਾਲੇ ਤੁਹਾਡੇ ਨਾਲ ਜਿਹੜਾ ਕਿੱਸਾ ਸਾਂਝਾ ਕਰਦੇ ਹਾਂ ਇਹ। ਸੋ ਅੱਜ ਦੱਸਿਓ ਸਾਰੇ ਵੀ ਤੁਹਾਨੂੰ ਕਿਵੇਂ ਲੱਗਿਆ ਸਾਡਾ ਜਿਹੜਾ ਕਿੱਸਾ ਤਜਰਬਾ ਤੁਹਾਡੇ ਨਾਲ ਸਾਂਝਾ ਕੀਤਾ, ਤੇ ਕਿਵੇਂ ਤੁਹਾਨੂੰ ਦੀ ਕਿਵੇਂ ਤੁਹਾਨੂੰ video ਲੱਗੀ, ਜ਼ਰੂਰ ਦੱਸਿਓ, ਆਪਣੇ ਸੁਝਾਅ ਜ਼ਰੂਰ ਦਿਓ ਕਮੈਂਟਾਂ 'ਚ।
ਠੀਕ ਹੈ।
ਧੰਨਵਾਦ।
ਧੰਨਵਾਦ।